ਜ਼ਿਲ੍ਹਾ ਬਰਨਾਲਾ ਵਿਖੇ ਆਏ ਆ। ਤੁਹਾਡੀ ਗੱਲਬਾਤ ਸੀਨੀਅਰ ਪੱਤਰਕਾਰ ਸੁਖਵਿੰਦਰ ਸਿੰਘ ਧਾਲੀਵਾਲ ਜੀ ਨਾਲ ਗੱਲਬਾਤ ਕਰਾਵਾਂਗੇ। ਜਿਹੜੇ ਪੈ੍ੱਸ ਦੀ ਅਜਾਦੀ ਤੇ ਹੋ ਰਹੇ ਨੇ ਹਮਲੇ, ਸਰ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਹਰਚੇਤ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਆਪ ਤੱਕ ਤੇ ਤੁਸੀਂ ਅੱਜ ਗੱਲਬਾਤ ਕਰਨ ਲਈ ਸਾਡੇ ਕੋਲੇ ਪਹੁੰਚੇ ਹੋਗੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਹੜਾ ਪੈ੍ੱਸ ਦੀ ਅਜਾਦੀ ਤੇ ਹਮਲਾ ਗਾ, ਉਹ ਬਹੁਤ ਹੀ ਨਿੰਦਣਯੋਗ ਘਟਨਾ ਗੀ। ਜਿਹੜਾ ਪੈ੍ੱਸ ਦੀ ਅਜਾਦੀ ਆ, ਜਿਹੜੇ ਸਾਡੇ ਪੰਜਾਬ ਦੇ ਸਮੁੱਚੇ ਪ੍ਰੈਸ ਪੱਤਰਕਾਰ ਭਾਈਚਾਰਾ ਗਾ, ਉਹ ਆਪਦੀ ਜਿਹੜੀ ਜਾਨ ਆ ਉਹ ਤਲੀ ਤੇ ਧਰ ਕੇ ਹਰ ਇੱਕ ਕੌਮ ਲਈ, ਹਰ ਇੱਕ ਜਥੇਬੰਦੀ ਲਈ ਸੰਘਰਸ਼ ਲੜਦੇ ਆ। ਚਾਹੇ ਉਹ ਜਥੇਬੰਦੀਆਂ ਕਿਸਾਨ ਮੋਰਚੇ ਦੀ ਗੱਲ ਕਰਨ, ਚਾਹੇ ਵਿਧਾਨ ਸਭਾ ਦਾ ਘਿਰਾਓ ਕਰਨ, ਚਾਹੇ ਪਾਰਲੀਮੈਂਟ ਦਾ ਘਿਰਾਓ ਕਰਨ, ਪਰ ਉਹਨਾਂ ਦੀ ਜਿਹੜੀ ਰਿਪੋਰਟ ਆ ਉਹ ਪੂਰੀ ਤਿਆਰ ਕਰਨ ਲਈ ਸਾਡੇ ਜਿਹੜੇ ਸਾਰੇ ਪੱਤਰਕਾਰ ਵੀਰ ਆਗੇ, ਉਹ ਪੰਜਾਬ ਪੁਲਿਸ ਨਾਲ ਵੀ ਟੱਕਰ ਲੈਂਦੇ ਆ ਤੇ ਸਰਕਾਰਾਂ ਨਾਲ ਵੀ ਟੱਕਰ ਲੈਂਦੇ ਆ, ਕਿਉਂਕਿ ਉਹਨਾਂ ਦੀ ਇਹ ਹੁੰਦੀ ਆ ਵੀ ਜਿਹੜੀ ਕਿਸੇ ਵੀ ਕੋਈ ਧਰਨੇ ਦੇ ਵਿੱਚ ਕੋਈ ਧਰਨਾ ਚੱਲ ਰਿਹਾ, ਸੰਘਰਸ਼ ਚੱਲ ਰਿਹਾ, ਵੀ ਉਹਦੀ ਸੱਚਾਈ ਕੀ ਆ, ਉਹ ਲੋਕਾਂ ਦੇ ਸਾਹਮਣੇ ਪੇਸ਼ ਕਰਨਾ। ਪਰੰਤੂ ਅੱਜ ਦਾ ਜਿਹੜਾ ਸਮਾਂ ਗਾ, ਉਹ ਪੱਤਰਕਾਰਾਂ ਨੂੰ ਲੋਕ ਜਿਹੜਾ ਹੈਗਾ ਗਾ ਮਾਨ ਸਨਮਾਨ ਦੇਣ ਦੀ ਬਜਾਏ ਉਹਨਾਂ ਤੇ ਹਮਲੇ ਕਰ ਰਹੇ ਨੇ। ਤੁਸੀਂ ਦੇਖ ਰਹੇ ਹੋ ਵੀ ਪੰਜਾਬ ਪੁਲਿਸ ਚਾਹੇ ਚੰਡੀਗੜ੍ਹ ਪੁਲਿਸ ਹੈਗੀ, ਉਹ ਜਦੋਂ ਵੀ ਕਿਤੇ ਕੋਈ ਧਰਨਾ ਮੁਜ਼ਾਹਰਾ ਹੁੰਦਾ ਗਾ, ਉਹ ਨਿਸ਼ਾਨਾ ਪਹਿਲਾਂ ਪੱਤਰਕਾਰਾਂ ਨੂੰ ਬਣਾਉਂਦੀ ਆ। ਇਹ ਬਹੁਤ ਹੀ ਮਾੜੀ ਗੱਲ ਆ, ਕਿਉਂਕਿ ਪੱਤਰਕਾਰ ਆ ਜਿਹੜੇ ਉਹ ਕਈ ਵਾਰੀ ਪੰਜਾਬ ਪੁਲਿਸ ਦਾ ਵੀ ਸਾਥ ਦਿੰਦੇ ਆ, ਕਈ ਵਾਰੀ ਪੱਤਰਕਾਰਾਂ ਦੀ ਲੋੜ ਪੰਜਾਬ ਪੁਲਿਸ ਨੂੰ ਵੀ ਪੈਂਦੀ ਆ। ਹੁਣ ਆਪਾਂ ਦੇਖਿਆ ਗਾ ਪਿਛਲੇ ਦਿਨੀਂ ਪੰਜਾਬ ਯੂਨੀਵਰਸਿਟੀ ਦੇ ਸੰਘਰਸ਼ ਵਿੱਚ ਵੀ ਸਾਡੇ ਜਿਹੜੇ ਸਤਿਕਾਰਯੋਗ ਪੱਤਰਕਾਰ ਵੀਰ ਉੱਥੇ ਪਹੁੰਚੇ ਹੋਏ ਸੀਗੇ, ਉਹਨਾਂ ਤੇ ਹਮਲੇ ਹੋਏ, ਉਹਨਾਂ ਨੂੰ ਜ਼ਖਮੀ ਕੀਤਾ। ਉਹ ਬਹੁਤ ਹੀ ਮਾੜੀ ਗੱਲ ਹੈਗੀ। ਜੇਕਰ ਪੈ੍ੱਸ ਦੀ ਅਜਾਦੀ ਤੇ ਇਸੇ ਤਰ੍ਹਾਂ ਹਮਲੇ ਰਹੇ ਤਾਂ ਆਮ ਲੋਕਾਂ ਨੂੰ ਜਿਹੜੇ ਪ੍ਰੈਸ ਵਾਲੇ ਸਾਡੇ ਸਤਿਕਾਰਯੋਗ ਪੰਜਾਬ ਦੇ ਪੱਤਰਕਾਰ ਵੀਰ ਆ ਨਿਆਂ ਦਿਵਾਉਂਦੇ ਆ, ਚਾਹੇ ਪੱਤਰਕਾਰਾਂ ਦੇ ਰਾਹੀਂ ਕਈ ਲੋਕ ਆਪਦੀ ਆਰਥਿਕ ਮਦਦ ਦੀ ਮੰਗ ਕਰਦੇ ਹੁੰਦੇ ਆ। ਕੁਛ ਲੋਕ ਇਹ ਹੁੰਦਾ ਵੀ ਜਿਹੜੀ ਸਾਡੀ ਅਫਸਰਸ਼ਾਹੀ ਆਵਾਜ਼ ਨਹੀਂ ਸੁਣਦੀ, ਸਾਡੀ ਦਰਖਾਸਤਾਂ ਦਿੱਤੇ ਨੂੰ ਟਾਈਮ ਹੋ ਗਿਆ, ਉਹਨਾਂ ਦੀ ਆਵਾਜ਼ ਨੂੰ ਅਫਸਰਾਂ ਦੇ ਕੰਨਾਂ ਤੱਕ ਪਹੁੰਚਾਉਂਦੇ ਆ, ਚਾਹੇ ਖਬਰਾਂ ਰਾਹੀਂ ਹੋਣ ਵੀ ਖਬਰਾਂ ਅਖਬਾਰ ਰਾਹੀਂ ਲਾਉਣ, ਚਾਹੇ ਉਹ ਸੋਸ਼ਲ ਮੀਡੀਆ ਰਾਹੀਂ। ਇਹ ਹਰ ਥਾਵੇਂ ਜਿੱਥੇ ਪੱਤਰਕਾਰ ਹੈਗੇ ਉਹ ਲੋਕਾਂ ਦਾ ਸਹਿਯੋਗ ਕਰ ਰਹੇ ਨੇ। ਪਰੰਤੂ ਜਿਹੜਾ ਪੱਤਰਕਾਰਾਂ ਤੇ ਧੜਾ ਧੜ ਪੰਜਾਬ ਦੇ ਵਿੱਚ ਹਮਲੇ ਹੋ ਰਹੇ ਨੇ, ਸਰਕਾਰਾਂ ਦੀਆਂ ਗਲਤ ਨੀਤੀਆਂ ਕਾਰਨ ਝੂਠੇ ਪਰਚੇ ਹੋ ਰਹੇ ਨੇ, ਉਹ ਬੇਹੱਦ ਨਿੰਦਣਯੋਗ ਹੈਗੇ। ਜੇਕਰ ਸਰਕਾਰਾਂ ਨੇ ਇਹ ਆਪਦਾ ਰਵੱਈਆ ਠੀਕ ਨਾ ਕੀਤਾ ਤਾਂ ਉਹਦਾ ਖਮਿਆਜੇ ਇਹਨਾਂ ਨੂੰ ਭੁਗਤਣੇ ਪੈਣਗੇ।
ਅੱਛਾ, ਪੱਤਰਕਾਰਾਂ ਨੂੰ ਹੁਣ ਤੱਕ ਜੀ ਕੀ ਕੀ ਸਹੂਲਤਾਂ ਮਿਲੀਆਂ? ਸਰਕਾਰਾਂ ਨੇ ਕੋਈ ਸਹੂਲਤਾਂ ਦਿੱਤੀਆਂ ਜੀ ਪੱਤਰਕਾਰਾਂ ਨੂੰ?
ਨਹੀਂ ਨਹੀਂ ਜੀ, ਦੇਖੋ ਪੱਤਰਕਾਰਾਂ ਦੀ ਜਿਹੜੀ ਗੱਲ ਆ ਨਾ, ਕੁਝ ਪੱਤਰਕਾਰ ਕਹਿੰਦੇ ਵੀ ਯੈਲੋ ਕਾਰਡ ਜਿਨ੍ਹਾਂ ਦੇ ਬਣੇ ਵੇ ਹੈਗੇ ਵੀ ਉਹਨਾਂ ਨੂੰ ਕੋਈ ਸਹੂਲਤਾਂ ਹੋਣਗੀਆਂ।
ਉਹ ਵੀ ਜਿਹੜੇ ਟੋਲ ਪਲਾਜ਼ਾ ਤੇ ਮੰਨ ਲਓ ਬੈਠੇ ਹੈਗੇ ਨੌਜਵਾਨ ਵੀਰ, ਉਹ ਸਾਡੇ ਪਿੰਡਾਂ ਦੇ ਹੀ ਆ, ਉਹ ਵੀ ਪੱਤਰਕਾਰਾਂ ਨਾਲ ਖਿਝ ਕਰਦੇ ਆ। ਮੰਨ ਲਓ ਬਡਬਰ ਟੋਲ ਪਲਾਜ਼ੇ ਤੇ ਤੁਹਾਨੂੰ ਲੰਘਾ ਦਿੰਦੇ ਆ, ਹਾਂ ਜੀ ਤੁਸੀਂ ਜ਼ਿਲ੍ਹੇ ਬਰਨਾਲੇ ਨਾਲ ਸੰਬੰਧਿਤ ਪੱਤਰਕਾਰ ਹੋ। ਜੇ ਤੁਸੀਂ ਉਹ ਤੋਂ ਬਾਅਦ ਗਾਹਾਂ ਪਟਿਆਲੇ ਵਾਲੇ ਟੋਲ ਪਲਾਜ਼ਾ ਤੇ ਜਾਂਦੇ ਹੋ, ਉਹ ਕਹਿੰਦੇ ਜੀ ਤਾਂ ਜ਼ਿਲ੍ਹੇ ਦੇ ਤੁਹਾਡੇ ਸਿਰਫ ਇਕੱਲੇ ਜ਼ਿਲ੍ਹੇ ਦਾ ਹੈਗਾ ਟੋਲ ਪਲਾਜ਼ੇ ਤੇ ਚੱਲਣ ਵਾਲਾ ਯੈਲੋ ਕਾਰਡ। ਜਦੋਂ ਕਿ ਜਿਹੜਾ ਯੈਲੋ ਕਾਰਡ ਆ ਉਹ ਪੂਰੇ ਪੰਜਾਬ ਵਿੱਚ ਚੱਲਣਾ ਚਾਹੀਦਾ। ਪੱਤਰਕਾਰਾਂ ਨੂੰ ਸਹੂਲਤਾਂ ਮਿਲਣੀਆਂ ਚਾਹੀਦੀਆਂ, ਉਹਨਾਂ ਦੇ ਬੀਮੇ ਪੱਤਰਕਾਰਾਂ ਦੇ ਹੋਣੇ ਚਾਹੀਦੇ ਆ, ਸਿਹਤ ਸਹੂਲਤਾਂ ਮਿਲਣੀਆਂ ਚਾਹੀਦੀਆਂ, ਉਹਨਾਂ ਦੇ ਕੋਈ ਬੱਚਿਆਂ ਨੂੰ ਸਹੂਲਤਾਂ ਮਿਲਣੀਆਂ ਚਾਹੀਦੀਆਂ ਜਿਹੜੇ 20-20, 30-30 ਸਾਲ ਪੁਰਾਣੇ ਪੱਤਰਕਾਰ ਹੈਗੇ। ਇਹ ਨਹੀਂ ਵੀ ਪੱਤਰਕਾਰਾਂ ਨੂੰ ਮਤਲਬ ਕਿ ਵੀ ਅਣਗੌਲਿਆ ਕੀਤਾ ਜਾਵੇ। ਇਹ ਸਰਕਾਰਾਂ ਦੀਆਂ ਨਲਾਇਕੀਆਂ ਨੇ ਜਿਹੜੀਆਂ ਪੱਤਰਕਾਰਾਂ ਨੂੰ ਸਮੇਂ-ਸਮੇਂ ਤੇ ਕੋਈ ਸਹੂਲਤਾਂ ਨਹੀਂ ਦਿੰਦੀਆਂ, ਕਿਉਂਕਿ ਜਿਹੜੇ ਪੜ੍ਹੇ ਲਿਖੇ ਨੌਜਵਾਨ ਆ, ਪੜ੍ਹਿਆ ਲਿਖਿਆ ਵਰਗ ਆ, ਅੱਜ ਵੀ ਪੱਤਰਕਾਰ ਆ ਜਿਹੜੇ ਮਤਲਬ ਕਿ ਵੀ ਉਹ ਅਖਬਾਰਾਂ ਨਾਲ ਮੁੰਡੇ ਨੌਜਵਾਨ ਘੱਟ ਜੁੜਦੇ ਆ ਕਿ ਜ਼ਿਆਦਾਤਰ ਸੋਸ਼ਲ ਮੀਡੀਆ ਨਾਲ ਹੀ ਆ, ਕਿਉਂਕਿ ਸੋਸ਼ਲ ਮੀਡੀਆ ਦਾ ਸਮਾਂ ਗਾ ਤੇ ਉਹ ਅਖਬਾਰਾਂ ਨਾਲ ਜੁੜਨ ਦੀ ਬਜਾਏ ਸੋਸ਼ਲ ਮੀਡੀਆ ਤੇ ਹੀ ਕੰਮ ਕਰਦੇ ਆ। ਪਰ ਮੈਂ ਬੇਨਤੀ ਕਰਦਾਗਾ ਵੀ ਜਿਹੜੇ ਸਾਡੇ ਸਤਿਕਾਰਯੋਗ ਨੌਜਵਾਨ ਵੀਰ ਹੈਗੇ, ਪੜ੍ਹ ਲਿਖ ਕੇ ਅੱਗੇ ਵਧਣਾ ਚਾਹੁੰਦੇ ਆ, ਉਹ ਪੱਤਰਕਾਰੀ ਦੇ ਨਾਲ ਜਿਹੜੇ ਆਪਦਾ ਇਹ ਸੋਸ਼ਲ ਮੀਡੀਆ ਵੀ ਚਲਾਉਣ, ਪਰੰਤੂ ਸਾਹਿਤ ਪੜ੍ਹਨ ਵੱਲ ਜ਼ਰੂਰ ਧਿਆਨ ਦੇਣ। ਜੇਕਰ ਉਹ ਪੜ੍ਹਨਗੇ ਤਾਂ ਉਹਨਾਂ ਨੂੰ ਪੱਤਰਕਾਰੀ ਵਾਸਤੇ ਵੀ ਥੋੜ੍ਹੀ ਜਿਹੀ ਜਿਹੜੀ ਜਾਣਕਾਰੀ ਵਿੱਚ ਵਾਧਾ ਹੋਊਗਾ। ਇਹੀ।
ਕੌਮੀ ਦਿਵਸ ਸੀ ਲੰਘਿਆ ਜੀ, ਕੱਲ੍ਹ ਦਿਨ ਸੀ ਕੌਮੀ ਦਿਵਸ ਜੀ, ਉਹ 'ਤੇ ਪੱਤਰਕਾਰ ਤੇ ਹਮਲਾ ਹੋਇਆ ਜੀ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਦੇਖੋ ਜੀ, ਜਿਹੜਾ ਕੌਮੀ ਪ੍ਰੈਸ ਦਿਵਸ ਹੈਗਾ, ਉਹ ਸਾਰੇ ਹੀ ਪੱਤਰਕਾਰ, ਸਾਰੇ ਹੀ ਪ੍ਰੈਸ ਕਲੱਬ ਪੰਜਾਬ ਦੇ ਮਨਾਉਂਦੇ ਹੈਗੇ। ਪਰੰਤੂ ਕੱਲ੍ਹ ਸਾਡੇ ਇੱਕ ਸਤਿਕਾਰਯੋਗ ਪੱਤਰਕਾਰ ਵੀਰ ਹੈਗੇ ਗਿੱਦੜਬਾਹੇ ਤੋਂ ਰਣਜੀਤ ਸਿੰਘ ਗਿੱਲ, ਉਹਦੇ ਤੇ ਹਮਲਾ ਹੋਇਆ, ਉਹਨੂੰ ਜ਼ਖਮੀ ਕੀਤਾ ਗਿਆ, ਉਹਦੇ ਤੇ ਕੁੱਟਮਾਰ ਹੋਈ, ਉਹਦੀ ਦਸਤਾਰ ਦੀ ਬੇਅਦਬੀ ਹੋਈ। ਦੁੱਖ ਦੀ ਗੱਲ ਤਾਂ ਇਹ ਹੈਗੀ ਵੀ ਇੱਕ ਪਾਸੇ ਤਾਂ ਸਾਡੇ ਪੱਤਰਕਾਰ ਭਾਈਚਾਰੇ ਤੇ ਹਮਲੇ ਹੋਈ ਜਾਂਦੇ ਆ, ਉੱਥੇ 3-3 ਘੰਟੇ ਪੰਜਾਬ ਪੁਲਿਸ ਜਾ ਕੇ ਉਹਨਾਂ ਦੀ ਸਾਰ ਨਹੀਂ ਲੈ ਰਹੀ। ਦੂਜੇ ਪਾਸੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਰਤਾਰ ਸਿੰਘ ਸਰਾਭੇ ਦੇ ਪਿੰਡ ਸਰਾਭਾ ਵਿਖੇ ਉਹ ਪੱਤਰਕਾਰਾਂ ਦੀਆਂ ਤਾਰੀਫਾਂ ਦੇ ਪੁਲ ਬੰਨ੍ਹੀ ਜਾਂਦੇ ਆ। ਉਹ ਇਹ ਸੋਚਣ ਵੀ ਜਿਹੜੇ ਪੱਤਰਕਾਰਾਂ ਦੀ ਅਸੀਂ ਗੱਲ ਕਰਦੇ ਆ, ਪੱਤਰਕਾਰੀ ਦਾ ਧੁਰਾ ਗੇ ਕਰਤਾਰ ਸਿੰਘ ਸਰਾਭੇ ਹੋਣੀਂ, ਜਿਨ੍ਹਾਂ ਨੇ ਅਖਬਾਰ ਲਿਖੇ, ਬਹੁਤ ਕੁਝ ਲਿਖਿਆ, ਉਹਨਾਂ ਦੀਆਂ ਜਿਹੜੀਆਂ ਦੇਣਾਂ ਗੀਆਂ ਪੂਰੇ ਪੰਜਾਬ ਨੂੰ ਨਹੀਂ, ਦੇਸ਼ ਵਾਸੀਆਂ ਨੂੰ ਆਗੀਆਂ, ਉਹ ਪੂਰੇ ਹਮੇਸ਼ਾ ਯਾਦ ਰਹਿਣਗੀਆਂ ਰਹਿੰਦੀ ਦੁਨੀਆ ਤੇ। ਇੱਕ ਕਰਤਾਰ ਸਿੰਘ ਸਰਾਭੇ ਹੋਣੀਂ ਉਹ ਸਾਡੇ ਸ਼ਹੀਦ ਆਗੇ, ਸਾਡੇ ਮਹਾਨ ਆਗੇ। ਪਰੰਤੂ ਜਿਹੜੇ ਸਾਡੇ ਮੁੱਖ ਮੰਤਰੀ ਆ, ਉੱਥੇ ਤਾਂ ਸਟੇਜ ਤੇ ਪ੍ਰੈਸ ਦੇ ਉਹ ਪੁਲ ਬੰਨ੍ਹੀ ਜਾਂਦੇ ਆ ਵੀ ਅਸੀਂ ਪੈ੍ੱਸ ਦੀ ਅਜਾਦੀ ਲਈ ਐਂ ਕਰਾਂਗੇ, ਪੈ੍ੱਸ ਦੀ ਅਜਾਦੀ ਲਈ ਉਹਨਾਂ ਨੂੰ ਸਤਿਕਾਰ ਦੇਵਾਂਗੇ ਪ੍ਰੈਸ ਨੂੰ। ਪਰੰਤੂ ਜਦੋਂ ਸਾਡੇ ਪੱਤਰਕਾਰਾਂ ਤੇ, ਰਣਜੀਤ ਸਿੰਘ ਗਿੱਲ ਵਰਗਿਆਂ ਤੇ ਹਮਲੇ ਹੁੰਦੇ ਆ, ਉੱਥੇ ਪੁਲਿਸ ਵੀ ਨਹੀਂ ਪਹੁੰਚਦੀ। ਕੀ ਗੱਲ, ਉੱਥੇ ਮਤਲਬ ਕਿ ਸਰਕਾਰ ਦੀ ਵਿਧਾਇਕ ਦਾ ਜ਼ੋਰ ਸੀ ਜਾਂ ਮਤਲਬ ਕਿ ਉਹ ਵਿਧਾਇਕ ਦਾ ਪੁਲਿਸ ਪ੍ਰਸ਼ਾਸਨ ਤੇ ਦਬਦਬਾ ਇੰਨਾ ਸੀਗਾ ਜਿਹੜਾ ਮਤਲਬ ਕਿ ਉਹ ਪੱਤਰਕਾਰ ਦੇ ਬਿਆਨ ਲੈਣ ਵੀ ਨਹੀਂ ਪਹੁੰਚੀ। ਕੁਝ ਦਿਨ ਪਹਿਲਾਂ ਮੁੱਖ ਮੰਤਰੀ ਵੱਲੋਂ ਸਾਡੇ ਰਤਨ ਧਾਲੀਵਾਲ ਵੀਰ ਹੈਗਾ, ਉਹਦਾ ਮਜ਼ਾਕ ਉਡਾਇਆ ਗਿਆ।
ਇਹ ਗੱਲਾਂ ਇੱਕ ਮੁੱਖ ਮੰਤਰੀ ਨੂੰ ਨਹੀਂ ਸ਼ੋਭਾ ਦਿੰਦੀਆਂ, ਜਦੋਂ ਕਿ ਜਿਹੜਾ ਰਤਨ ਧਾਲੀਵਾਲ ਹੈਗਾ, ਉਹ ਵੀ ਪੂਰੇ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ। ਉਹਨੂੰ ਜਿਹੜੇ ਲੋਕ ਆ ਸੱਦਦੇ ਆ, ਉਹਦੀ ਜਾਣ ਪਛਾਣ ਆ, ਉਹਦੇ ਤਾਂ ਮਤਲਬ ਕਿ ਵੀ ਇੱਥੇ ਤੱਕ ਉਹ ਸਾਰੀ ਜਿਹੜੀ ਸਟੋਰੀ ਆ, ਡਿਟੇਲ ਆ, ਉਹ ਕੱਢ ਕੇ ਲੈ ਕੇ ਆਉਂਦਾ ਹੈਗਾ। ਫਿਰ ਉਹ ਤੱਥਾਂ ਦੇ ਆਧਾਰ ਤੇ ਆਪਦੇ ਮੀਡੀਆ ਨਾਲ ਗੱਲਬਾਤ ਕਰਦਾ। ਜੇਕਰ ਉਹ ਗੱਲ ਉਹਨੂੰ ਪੂਰੀ ਜਾਣਕਾਰੀ ਨਾ ਹੋਊ ਤਾਂ ਉਹ ਗੱਲ ਹੀ ਕਿੱਥੋਂ ਕਰੂਗਾ? ਠੀਕ ਆ ਜੀ, ਇਸ ਕਰਕੇ ਜਿਹੜਾ ਪੈ੍ੱਸ ਦੀ ਅਜਾਦੀ ਤੇ ਹਮਲੇ ਹੋ ਰਹੇ ਆ, ਅਸੀਂ ਉਹਦੀ ਘੋਰ ਨਿੰਦਿਆ ਕਰਦੇ ਆ। ਇਹ ਪੈ੍ੱਸ ਦੀ ਅਜਾਦੀ ਤੇ ਹਮਲੇ ਬੰਦ ਹੋਣੇ ਚਾਹੀਦੇ ਹੈਗੇ ਤੇ ਪੱਤਰਕਾਰਾਂ ਨੂੰ ਬਣਦਾ ਮਾਣ ਸਤਿਕਾਰ ਦੇਣਾ ਚਾਹੀਦਾ। ਜੇਕਰ ਪੰਜਾਬ ਸਰਕਾਰ ਪੱਤਰਕਾਰਾਂ ਨੂੰ ਮਾਣ ਸਨਮਾਨ ਨਹੀਂ ਦੇ ਸਕਦੀ, ਤਾਂ ਉਹ ਪੱਤਰਕਾਰਾਂ ਦਾ ਅਪਮਾਨ ਵੀ ਨਾ ਕਰੇ। ਪੱਤਰਕਾਰਾਂ ਨੂੰ ਜਿਹੜੀ ਜਿੰਨਾ ਕੁ ਉਹਨਾਂ ਦਾ ਸਤਿਕਾਰ ਆ, ਉਹ ਬਹਾਲ ਰੱਖਣਾ ਚਾਹੀਦਾ।